Ravi ਆਪਣੀ ਗੈਲਰੀ ਵਿੱਚ ਬੈਠਾ ਸਕਰੀਨ ਉੱਤੇ ਤੱਕ ਰਿਹਾ ਸੀ। ਪੈਰੋਪੁਰ ਦੀ ਹਵੇਲੀ ਵਿੱਚ ਖਿੱਚੀਆਂ ਤਸਵੀਰਾਂ ਨੂੰ ਇੱਕ-ਇੱਕ ਕਰਕੇ ਸਕਰੋਲ ਕਰ ਰਿਹਾ ਸੀ। ਹਰ ਇੱਕ ਤਸਵੀਰ ਵਿੱਚ ਉਹ ਸੀ। ਕਦੇ ਧੁੰਦਲਾ ਚਿਹਰਾ, ਕਦੇ ਚੁੱਲ੍ਹੇ ਦੇ ਪਿੱਛੇ ਪਰਛਾਵਾਂ ਤੇ ਕਦੇ ਫਰਸ਼ ਤੇ ਖੂਨ ਵਰਗਾ ਦਾਗ। ਪਰ ਇੱਕ ਤਸਵੀਰ 'ਚ ਕੁਝ ਵੱਖਰਾ ਸੀ, ਜੋ ਉਸਨੇ ਪਹਿਲਾਂ ਨਹੀਂ ਦੇਖਿਆ ਸੀ। ਸ਼ੀਸ਼ੇ ਵਿੱਚ ਉਸ ਦੇ ਪਿੱਛੇ ਇੱਕ ਔਰਤ ਖੜ੍ਹੀ ਸੀ। ਲੰਮੇ ਕਾਲੇ ਵਾਲ, ਲਾਲ ਅੱਖਾਂ। ਦਹਿਸ਼ਤ ਵਿੱਚ Ravi ਨੇ ਲੈਪਟਾਪ ਝੱਟ ਨਾਲ ਬੰਦ ਕਰ ਦਿੱਤਾ। ਉਹ ਜਿੰਨਾ ਵੀ ਦੂਰ ਆ ਗਿਆ ਸੀ, ਉਹ ਕਦੇ ਭੁਲਾ ਨਹੀਂ ਸਕਿਆ ਜੋ ਉਸ ਹਵੇਲੀ ਵਿੱਚ ਹੋਇਆ ਸੀ। ਅੱਧੀ ਰਾਤ ਨੂੰ ਘੰਟੀ ਵੱਜੀ, ਪਰ ਦਰਵਾਜ਼ੇ ਉੱਤੇ ਕੋਈ ਨਹੀਂ ਸੀ। ਬੈੱਡਰੂਮ ਦੀਆਂ ਲਾਈਟਾਂ ਆਪਣੇ ਆਪ ਚਾਲੂ ਤੇ ਬੰਦ ਹੋਣ ਲੱਗ ਪਈਆਂ। ਫਰਿੱਜ ਦੇ ਅੰਦਰ ਲਾਲ ਜਿਹਾ ਪਦਾਰਥ, ਖੂਨ ਵਰਗਾ। ਲੈਪਟਾਪ 'ਚ ਅਜੀਬ ਸੰਦੇਸ਼ ਆਉਣ ਲੱਗ ਪਏ, ਤੂੰ ਕਮਰਾ ਖੋਲ੍ਹਿਆ ਸੀ, ਹੁਣ ਇਹ ਘਰ ਸਾਡਾ ਏ। ਇੱਕ ਰਾਤ Ravi ਡਰ ਦੇ ਮਾਰੇ ਜਾਗ ਪਿਆ। ਪਸੀਨੇ ਨਾਲ ਤਰਬਤਰ, ਦਿਲ ਤੇਜ਼ ਧੜਕਦਾ। ਤੇ ਉਸਨੂੰ ਇੱਕ ਹੀ ਆਵਾਜ਼ ਸੁਣਾਈ ਦਿੱਤੀ, ਮਾਹੀ ਨੂੰ ਆਪਣਾ ਘਰ ਚਾਹੀਦਾ ਹੈ। Ravi ਨੇ ਆਪਣੇ ਰੂਹਾਨੀ ਦੋਸਤ ਸਹੀਦੀਪ ਨਾਲ ਗੱਲ ਕੀਤੀ, ਜੋ ਕਿ ਇੱਕ ਪੁਰਾਣਾ ਕਹਾਣੀਕਾਰ ਤੇ ਆਤਮਕ ਗਾਈਡ ਸੀ। ਸਹੀਦੀਪ ਨੇ ਕਿਹਾ, ਇਹ ਆਤਮਾਵਾਂ ਮੁਕਤੀ ਲੱਭ ਰਹੀਆਂ ਹਨ, ਪਰ ਕਈ ਵਾਰੀ ਮੁਕਤੀ ਦੇ ਨਾਂ ਤੇ ਕਿਸੇ ਹੋਰ ਦੀ ਜਾਨ ਵੀ ਲੈ ਲੈਂਦੀਆਂ ਹਨ। ਜੇ ਤੂੰ ਮਾਈ ਦੀ ਆਤਮਾ ਨੂੰ ਸੱਚੀ ਆਜ਼ਾਦੀ ਦੇਣਾ ਚਾਹੁੰਦਾ ਏ, ਤਾਂ ਤੈਨੂੰ ਉਸ ਦੀ ਪੂਰੀ ਕਹਾਣੀ ਜਾਣਨੀ ਪਵੇਗੀ, ਜਿੱਥੇ ਇਹ ਸਭ ਕੁਝ ਸ਼ੁਰੂ ਹੋਇਆ ਸੀ। ਇਸ ਵਾਰੀ Ravi ਤਿਆਰ ਸੀ। ਇੱਕ ਸ਼ੁੱਧ ਮੰਤਰ, ਤਾਂਬੇ ਦੀ ਮਾਲਾ, ਗੰਗਾ ਜਲ ਤੇ ਇੱਕ ਡਰੋਨ ਕੈਮਰਾ। ਹਵੇਲੀ ਹੋਰ ਵੀ ਜ਼ਿਆਦਾ ਖੰਡਰ ਬਣ ਚੁੱਕੀ ਸੀ, ਪਰ ਅਜੇ ਵੀ ਖੜ੍ਹੀ ਸੀ। ਅੰਦਰ ਮੌਨ। ਫਿਰ ਇੱਕ ਕਮਰੇ ਤੋਂ ਹੌਲੀ-ਹੌਲੀ ਰੋਣ ਦੀ ਆਵਾਜ਼ ਆਈ। ਮਾਂ, ਤੂੰ ਮੈਨੂੰ ਕਿਉਂ ਛੱਡ ਗਿਆ? Ravi ਨੇ ਟਾਰਚ ਘੁਮਾਇਆ। ਉਹ ਖੜ੍ਹੀ ਸੀ, ਮਾਈ ਠੀਕ ਉਸਦੇ ਪਿੱਛੇ। ਪਰ ਇਸ ਵਾਰੀ ਉਹ ਹਮਲਾ ਨਹੀਂ ਕਰ ਰਹੀ ਸੀ। ਉਹ ਟੁੱਟੀ ਹੋਈ ਲੱਗ ਰਹੀ ਸੀ, ਖਾਲੀ, ਫਸੀ ਹੋਈ। ਮਾਹੀ ਦੀ ਆਤਮਾ ਨੇ Ravi ਨੂੰ ਆਪਣੀ ਯਾਦਾਂ ਦਿਖਾਈਆਂ। ਇੱਕ ਜਾਇਦਾਦ ਦੀ ਲੜਾਈ ਮੌਤ ਵਿੱਚ ਖਤਮ ਹੋਈ। ਗੁਰਮੁਖ ਸਿੰਘ, ਮਾਹੀ ਦਾ ਪਿਓ, ਆਪਣੇ ਹੀ ਭਰਾ ਵੱਲੋਂ ਜਿਉਂਦੇ ਸਾੜਿਆ ਗਿਆ। ਉਸ ਦੀ ਬੀਵੀ ਰਾਜਜੋ ਅਤੇ ਧੀ ਮਾਹੀ ਹਵੇਲੀ ਵਿੱਚ ਬੰਦ ਕਰ ਦਿੱਤੇ ਗਏ ਤੇ ਅੱਗ ਲਾ ਦਿੱਤੀ ਗਈ। ਸਭ ਤੋਂ ਡਰਾਵਨਾ ਸੱਚ, ਮਾਹੀ ਮਰਨਾ ਨਹੀਂ ਚਾਹੁੰਦੀ ਸੀ, ਪਰ ਉਸ ਦੀ ਆਪਣੀ ਮਾਂ ਰਾਜਜੋ ਨੇ ਉਸ ਨੂੰ ਜਿਉਂਦੇ ਹੀ ਸਾੜ ਦਿੱਤਾ।
ਰਾਜਜੋ ਦਾ ਵਿਸ਼ਵਾਸ ਸੀ, ਜੇ ਉਹ ਇਕੱਠੇ ਮਰਨਗੇ, ਉਹਨਾਂ ਦੀਆਂ ਰੂਹਾਂ ਵੀ ਸਦਾ ਲਈ ਇਕੱਠੀਆਂ ਰਹਿਣਗੀਆਂ। ਮਾਹੀ ਦੀ ਆਤਮਾ ਰੋ ਰਹੀ ਸੀ, ਮੈਂ ਆਪਣੀ ਮਾਂ ਨੂੰ ਕਦੇ ਮਾਫ਼ ਨਹੀਂ ਕਰ ਸਕੀ ਤੇ ਮੈਂ ਕਦੇ ਸ਼ਾਂਤੀ ਨਹੀਂ ਲੱਭ ਸਕੀ। Ravi ਨੇ ਮੰਤਰ ਪਾਠ ਸ਼ੁਰੂ ਕੀਤਾ। ਹਵੇਲੀ ਕੰਬਣ ਲੱਗ ਪਈ। ਪੁਰਾਣਾ ਝੂਲਾ ਗੋਲ-ਗੋਲ ਘੁੰਮਣ ਲੱਗਾ। ਦੀਵਾਰਾਂ 'ਚੋਂ ਆਵਾਜ਼ ਆਈ, ਜਿਸ ਨੇ ਕਮਰਾ ਖੋਲ੍ਹਿਆ। ਉਹ ਕਦੇ ਬਚ ਕੇ ਨਹੀਂ ਜਾ ਸਕਦਾ। ਸਵੇਰ ਨੂੰ ਲੋਕਾਂ ਨੇ Ravi ਨੂੰ ਬੇਹੋਸ਼ ਹਵੇਲੀ ਤੋਂ ਬਾਹਰ ਕੱਢਿਆ। ਉਸ ਦੇ ਕੈਮਰੇ ਵਿੱਚ ਕੈਦ ਸੀ ਮਾਹੀ ਅਤੇ ਰਾਜਜੋ ਦੀ ਆਤਮਾ, ਜੋ ਇਕੱਠੇ ਹੋਰ ਸੰਸਾਰ ਵੱਲ ਜਾ ਰਹੇ ਸਨ। ਰਾਤ ਨੂੰ ਇੱਕ ਛੋਟੀ ਬੱਚੀ ਦੀ ਹੱਸਣ ਦੀ ਆਵਾਜ਼ ਆਈ। ਲੈਪਟਾਪ ਆਪਣੇ ਆਪ ਖੁੱਲ੍ਹ ਗਿਆ ਤੇ ਇੱਕ ਨਵੀਂ ਤਸਵੀਰ ਆਈ। Ravi ਦੀਆਂ ਅੱਖਾਂ ਲਾਲ ਸਨ ਤੇ ਪਿੱਛੇ ਝੂਲਾ ਹਿੱਲ ਰਿਹਾ ਸੀ, ਤੇ ਫਿਰ ਉਸ ਦੀਆਂ ਅੱਖਾਂ ਬੰਦ ਹੋ ਗਈਆਂ ਤੇ ਮਾਹੀ ਨੂੰ ਵੀ ਮੁਕਤੀ ਮਿਲ ਗਈ। Like, comment and share. Subscribe Sunehri Kahaniyan.